ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ, ਉਸ ਹੁਕਮ ਦੀ ਪਾਲਣਾ ਕਰਾਂਗੇ।
ਮਨਜ਼ੂਰ ਹੈ ਜੀ ਜੋ ਫੈਸਲਾ?
ਪ੍ਰਵਾਨ, ਪ੍ਰਵਾਨ, ਪ੍ਰਵਾਨ।
ਇਹਦੇ ਨਾਲ ਅਕਾਲੀ ਦਲ ਨੂੰ ਹੋਂਦ ਚਾਹੀਦੀ ਜੀ ਹੁਣ ਅਕਾਲੀ ਦਲ
ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ।
ਬਹੁਤ ਪਿੱਛੇ ਚੱਲ
ਅਕਾਲੀ ਦਲ ਅਕਾਲੀ ਦਲ ਅੱਜ ਤੱਕ ਬੜੇ ਹਮਲੇ ਹੋਏ ਨੇ ਅਕਾਲੀ ਦਲ ਤੇ। ਅਕਾਲੀ ਦਲ ਨਹੀਂ ਗਾ ਕਦੇ ਮੁੱਕਦਾ। ਅਕਾਲੀ ਦਲ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ, ਇਹਦੀਆਂ ਜੜ੍ਹਾਂ ਪਤਾਲ 'ਚ ਨੇ। ਐਮਰਜੈਂਸੀ ਵਿੱਚ ਵੀ ਇਹਦੀਆਂ ਜੜ੍ਹਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਨੇ ਹਿੰਦੁਸਤਾਨ ਦੀ ਸਰਕਾਰ ਦੀਆਂ ਜੜ੍ਹਾਂ ਪੁੱਟ ਦਿੱਤੀਆਂ।
ਸੁਧਾਰ ਲਹਿਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ।
ਕੋਈ ਸੁਧਾਰ ਲਹਿਰ ਨਹੀਂ, ਸਾਰੇ ਇਕੱਠੇ ਹੀ ਆ ਅਸੀਂ। ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ, ਉਸ ਹੁਕਮ ਦੀ ਪਾਲਣਾ ਕਰਾਂਗੇ।
ਮਨਜ਼ੂਰ ਹੈ ਜੀ ਜੋ ਫੈਸਲਾ?
ਪ੍ਰਵਾਨ, ਪ੍ਰਵਾਨ, ਪ੍ਰਵਾਨ।
ਇਹਦੇ ਨਾਲ ਅਕਾਲੀ ਦਲ ਨੂੰ ਹੋਂਦ ਚਾਹੀਦੀ ਜੀ ਹੁਣ ਅਕਾਲੀ ਦਲ
ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ।
ਬਹੁਤ ਪਿੱਛੇ ਚੱਲ
ਅਕਾਲੀ ਦਲ ਅਕਾਲੀ ਦਲ ਅੱਜ ਤੱਕ ਬੜੇ ਹਮਲੇ ਹੋਏ ਨੇ ਅਕਾਲੀ ਦਲ ਤੇ। ਅਕਾਲੀ ਦਲ ਨਹੀਂ ਗਾ ਕਦੇ ਮੁੱਕਦਾ। ਅਕਾਲੀ ਦਲ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ, ਇਹਦੀਆਂ ਜੜ੍ਹਾਂ ਪਤਾਲ 'ਚ ਨੇ। ਐਮਰਜੈਂਸੀ ਵਿੱਚ ਵੀ ਇਹਦੀਆਂ ਜੜ੍ਹਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਨੇ ਹਿੰਦੁਸਤਾਨ ਦੀ ਸਰਕਾਰ ਦੀਆਂ ਜੜ੍ਹਾਂ ਪੁੱਟ ਦਿੱਤੀਆਂ।
ਸੁਧਾਰ ਲਹਿਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ।
ਕੋਈ ਸੁਧਾਰ ਲਹਿਰ ਨਹੀਂ, ਸਾਰੇ ਇਕੱਠੇ ਹੀ ਆ ਅਸੀਂ। ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ, ਉਸ ਹੁਕਮ ਦੀ ਪਾਲਣਾ ਕਰਾਂਗੇ।
ਮਨਜ਼ੂਰ ਹੈ ਜੀ ਜੋ ਫੈਸਲਾ?
ਪ੍ਰਵਾਨ, ਪ੍ਰਵਾਨ, ਪ੍ਰਵਾਨ।
ਇਹਦੇ ਨਾਲ ਅਕਾਲੀ ਦਲ ਨੂੰ ਹੋਂਦ ਚਾਹੀਦੀ ਜੀ ਹੁਣ ਅਕਾਲੀ ਦਲ
ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ।
ਬਹੁਤ ਪਿੱਛੇ ਚੱਲ
ਅਕਾਲੀ ਦਲ ਅਕਾਲੀ ਦਲ ਅੱਜ ਤੱਕ ਬੜੇ ਹਮਲੇ ਹੋਏ ਨੇ ਅਕਾਲੀ ਦਲ ਤੇ। ਅਕਾਲੀ ਦਲ ਨਹੀਂ ਗਾ ਕਦੇ ਮੁੱਕਦਾ। ਅਕਾਲੀ ਦਲ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ, ਇਹਦੀਆਂ ਜੜ੍ਹਾਂ ਪਤਾਲ 'ਚ ਨੇ। ਐਮਰਜੈਂਸੀ ਵਿੱਚ ਵੀ ਇਹਦੀਆਂ ਜੜ੍ਹਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਨੇ ਹਿੰਦੁਸਤਾਨ ਦੀ ਸਰਕਾਰ ਦੀਆਂ ਜੜ੍ਹਾਂ ਪੁੱਟ ਦਿੱਤੀਆਂ।
ਸੁਧਾਰ ਲਹਿਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ।
ਕੋਈ ਸੁਧਾਰ ਲਹਿਰ ਨਹੀਂ, ਸਾਰੇ ਇਕੱਠੇ ਹੀ ਆ ਅਸੀਂ। ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ, ਉਸ ਹੁਕਮ ਦੀ ਪਾਲਣਾ ਕਰਾਂਗੇ।
ਮਨਜ਼ੂਰ ਹੈ ਜੀ ਜੋ ਫੈਸਲਾ?
ਪ੍ਰਵਾਨ, ਪ੍ਰਵਾਨ, ਪ੍ਰਵਾਨ।
ਇਹਦੇ ਨਾਲ ਅਕਾਲੀ ਦਲ ਨੂੰ ਹੋਂਦ ਚਾਹੀਦੀ ਜੀ ਹੁਣ ਅਕਾਲੀ ਦਲ
ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ।
ਬਹੁਤ ਪਿੱਛੇ ਚੱਲ
ਅਕਾਲੀ ਦਲ ਅਕਾਲੀ ਦਲ ਅੱਜ ਤੱਕ ਬੜੇ ਹਮਲੇ ਹੋਏ ਨੇ ਅਕਾਲੀ ਦਲ ਤੇ। ਅਕਾਲੀ ਦਲ ਨਹੀਂ ਗਾ ਕਦੇ ਮੁੱਕਦਾ। ਅਕਾਲੀ ਦਲ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ, ਇਹਦੀਆਂ ਜੜ੍ਹਾਂ ਪਤਾਲ 'ਚ ਨੇ। ਐਮਰਜੈਂਸੀ ਵਿੱਚ ਵੀ ਇਹਦੀਆਂ ਜੜ੍ਹਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਨੇ ਹਿੰਦੁਸਤਾਨ ਦੀ ਸਰਕਾਰ ਦੀਆਂ ਜੜ੍ਹਾਂ ਪੁੱਟ ਦਿੱਤੀਆਂ।
ਸੁਧਾਰ ਲਹਿਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ।
ਕੋਈ ਸੁਧਾਰ ਲਹਿਰ ਨਹੀਂ, ਸਾਰੇ ਇਕੱਠੇ ਹੀ ਆ ਅਸੀਂ। ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ, ਉਸ ਹੁਕਮ ਦੀ ਪਾਲਣਾ ਕਰਾਂਗੇ।
ਮਨਜ਼ੂਰ ਹੈ ਜੀ ਜੋ ਫੈਸਲਾ?
ਪ੍ਰਵਾਨ, ਪ੍ਰਵਾਨ, ਪ੍ਰਵਾਨ।
ਇਹਦੇ ਨਾਲ ਅਕਾਲੀ ਦਲ ਨੂੰ ਹੋਂਦ ਚਾਹੀਦੀ ਜੀ ਹੁਣ ਅਕਾਲੀ ਦਲ
ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ।
ਬਹੁਤ ਪਿੱਛੇ ਚੱਲ
ਅਕਾਲੀ ਦਲ ਅਕਾਲੀ ਦਲ ਅੱਜ ਤੱਕ ਬੜੇ ਹਮਲੇ ਹੋਏ ਨੇ ਅਕਾਲੀ ਦਲ ਤੇ। ਅਕਾਲੀ ਦਲ ਨਹੀਂ ਗਾ ਕਦੇ ਮੁੱਕਦਾ। ਅਕਾਲੀ ਦਲ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ, ਇਹਦੀਆਂ ਜੜ੍ਹਾਂ ਪਤਾਲ 'ਚ ਨੇ। ਐਮਰਜੈਂਸੀ ਵਿੱਚ ਵੀ ਇਹਦੀਆਂ ਜੜ੍ਹਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਨੇ ਹਿੰਦੁਸਤਾਨ ਦੀ ਸਰਕਾਰ ਦੀਆਂ ਜੜ੍ਹਾਂ ਪੁੱਟ ਦਿੱਤੀਆਂ।
ਸੁਧਾਰ ਲਹਿਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ।
ਕੋਈ ਸੁਧਾਰ ਲਹਿਰ ਨਹੀਂ, ਸਾਰੇ ਇਕੱਠੇ ਹੀ ਆ ਅਸੀਂ। ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ, ਉਸ ਹੁਕਮ ਦੀ ਪਾਲਣਾ ਕਰਾਂਗੇ।
ਮਨਜ਼ੂਰ ਹੈ ਜੀ ਜੋ ਫੈਸਲਾ?
ਪ੍ਰਵਾਨ, ਪ੍ਰਵਾਨ, ਪ੍ਰਵਾਨ।
ਇਹਦੇ ਨਾਲ ਅਕਾਲੀ ਦਲ ਨੂੰ ਹੋਂਦ ਚਾਹੀਦੀ ਜੀ ਹੁਣ ਅਕਾਲੀ ਦਲ
ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ।
ਬਹੁਤ ਪਿੱਛੇ ਚੱਲ
ਅਕਾਲੀ ਦਲ ਅਕਾਲੀ ਦਲ ਅੱਜ ਤੱਕ ਬੜੇ ਹਮਲੇ ਹੋਏ ਨੇ ਅਕਾਲੀ ਦਲ ਤੇ। ਅਕਾਲੀ ਦਲ ਨਹੀਂ ਗਾ ਕਦੇ ਮੁੱਕਦਾ। ਅਕਾਲੀ ਦਲ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ। ਇਹਦੀਆਂ ਜੜ੍ਹਾਂ ਪਤਾਲ 'ਚ ਨੇ। ਐਮਰਜੈਂਸੀ ਵਿੱਚ ਵੀ ਇਹਦੀਆਂ ਜੜ੍ਹਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਨੇ ਹਿੰਦੁਸਤਾਨ ਦੀ ਸਰਕਾਰ ਦੀਆਂ ਜੜ੍ਹਾਂ ਪੁੱਟ ਦਿੱਤੀਆਂ।
ਸੁਧਾਰ ਲਹਿਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ।
ਕੋਈ ਸੁਧਾਰ ਲਹਿਰ ਨਹੀਂ, ਸਾਰੇ ਇਕੱਠੇ ਹੀ ਆ। ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ, ਉਸ ਹੁਕਮ ਦੀ ਪਾਲਣਾ ਕਰਾਂਗੇ।
ਯਾਰ ਮਨਜ਼ੂਰ ਹੈ ਜੀ ਜੋ ਫੈਸਲਾ?
ਪ੍ਰਵਾਨ, ਪ੍ਰਵਾਨ, ਪ੍ਰਵਾਨ।
ਇਹਦੇ ਨਾਲ ਅਕਾਲੀ ਦਲ ਨੂੰ ਹੋਂਦ ਚਾਹੀਦੀ ਜੀ ਹੁਣ ਅਕਾਲੀ ਦਲ
ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ।
ਬਹੁਤ ਪਿੱਛੇ ਚੱਲ
ਅਕਾਲੀ ਦਲ ਅਕਾਲੀ ਦਲ ਅੱਜ ਤੱਕ ਬੜੇ ਹਮਲੇ ਹੋਏ ਨੇ ਅਕਾਲੀ ਦਲ ਤੇ। ਅਕਾਲੀ ਦਲ ਨਹੀਂ ਗਾ ਕਦੇ ਮੁੱਕਦਾ। ਅਕਾਲੀ ਦਲ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ। ਇਹਦੀਆਂ ਜੜ੍ਹਾਂ ਪਤਾਲ 'ਚ ਨੇ। ਐਮਰਜੈਂਸੀ ਵਿੱਚ ਵੀ ਇਹਦੀਆਂ ਜੜ੍ਹਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਨੇ ਹਿੰਦੁਸਤਾਨ ਦੀ ਸਰਕਾਰ ਦੀਆਂ ਜੜ੍ਹਾਂ ਪੁੱਟ ਦਿੱਤੀਆਂ।
ਸੁਧਾਰ ਲਹਿਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ।
ਕੋਈ ਸੁਧਾਰ ਲਹਿਰ ਨਹੀਂ, ਸਾਰੇ ਇਕੱਠੇ ਹੀ ਆ।